ਦੋ ਹਜ਼ਾਰ ਚੌਦਾਂ ਤੋਂ ਮੈਂ ਮਨਿੰਦਰ ਜੀ ਪਾਰਟੀ ਦੇ ਨਾਲ ਜੁੜਿਆ, ਅੱਜ ਤੱਕ ਮੈਂ ਕਿਸੇ ਵਿਸ਼ੇ ਤੇ ਚੂੰ ਨਹੀਂ ਕੀਤੀ ਪਾਰਟੀ ਦੇ ਕਿਸੇ ਮਸਲੇ ਤੇ। ਪਰ ਯਾਰ ਆਹ ਤਾਂ ਮੈਨੂੰ ਮਤਲਬ ਰੋਣਾ ਆਉਂਦਾ ਯਾਰ, ਆਹ ਤਾਂ ਮਤਲਬ ਯਾਰ ਇਹ ਤਾਂ ਸਕੀਮ ਥੋੜਾ ਯਾਰ, ਇਹ ਕਬਜ਼ਾ ਹੋ ਰਿਹਾ ਯਾਰ, ਤੁਹਾਡੀ ਘਰ ਤੇ ਕਬਜ਼ਾ ਹੋ ਰਿਹਾ। ਚੰਡੀਗੜ੍ਹ ਜਾ ਕੇ ਇਹਨਾਂ ਦੇ ਬਾਰਾਂ ਚੋਂ ਇਹਨਾਂ ਨੂੰ ਗਲ ਤੋਂ ਫੜ ਕੇ ਲਾਉਣਾ ਚਾਹੀਦਾ ਮੁੱਖ ਮੰਤਰੀ ਨੂੰ ਇਹੋ ਜਿਹੇ ਨੂੰ। ਤੂੰ ਜ਼ਿਮੀਦਾਰ ਹੋ ਕੇ ਜ਼ਿਮੀਦਾਰਾਂ ਦੇ ਨਾਂ ਤੇ ਕਲੰਕ ਆ ਜਿਹੜਾ ਇਹ ਪਾਲਿਸੀ ਦੇ ਖਿਲਾਫ ਤੂੰ ਬੋਲਿਆ ਨਹੀਂ। ਇਹਦੀ ਥਾਂ ਤੇ ਮੈਂ ਹੁੰਦਾ ਨਾ, ਮੈਂ ਮੁੱਖ ਮੰਤਰੀ ਸ਼ਿਪ ਉਹ ਮਾਰਨੀ ਸੀ ਚਲਾ ਕੇ ਵੀ ਯਾਰ ਤੂੰ ਮੇਰੇ ਮੇਰੇ ਜ਼ਿਮੀਦਾਰ ਭਰਾਵਾਂ ਦੀ ਤੂੰ ਇਹ ਤੁਸੀਂ ਇਹ ਕੁਛ ਕਰਨ ਲੱਗ ਪਏ ਆ ਦਿੱਲੀ ਵਾਲੇ। ਮੈਂ ਪੁੱਛਣਾ ਚਾਹੁੰਦਾ ਹਰੇਕ ਝਾੜੂ ਵਾਲੇ ਵਰਕਰ ਤੋਂ, ਹਰੇਕ ਐਮਐਲਏ ਤੋਂ, ਤੁਹਾਡੇ ਕੀ ਲੂਪ ਹੋਲ ਇਹਨਾਂ ਕੋਲੇ ਵੀ ਤੁਸੀਂ ਇੰਨਾ ਡਰ ਰਹੇ ਇਹਨਾਂ ਦੀ ਇਸ ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ ਕਿਉਂ ਨਹੀਂ ਬੋਲ ਰਹੇ ਤੁਸੀਂ? ਕੰਮ ਪੈ ਜਾਂਦਾ ਬਾਈ ਯਾਰ, ਡੂਢ ਸਾਲ ਪਿਆ ਯਾਰ, ਡੂਢ ਸਾਲ ਪਿਆ, ਸਾਲ ਤਾਂ ਹੁਣ ਮੇਰੀ ਉਮਰ ਅੜਤਾਲੀ ਸਾਲ ਹੋ ਗਈ, ਅੜਤਾਲੀ ਸਾਲ ਵੀ ਲੰਘ ਗਏ, ਸਾਲ ਤਾਂ ਡੂਢ ਵੀ ਲੰਘ ਜਾਣਾ। ਫਿਰ ਤੇ ਵੋਟਾਂ ਭਾਈ ਸਾਹਿਬ ਆਪਾਂ ਹੀ ਜਾ ਕੇ ਮੰਗਣੀ ਇਹਨਾਂ ਵਾਸਤੇ, ਪੋਲਿੰਗ ਏਜੰਟ ਆਪਾਂ ਹੀ ਬਣਨਾ, ਬੂਥ ਆਪਾਂ ਹੀ ਲਾਉਣੇ ਆ। ਸਾਡੇ ਵਰਗਾ ਜੇ ਸੋਚ ਲੂਗਾ ਕਮਾ ਕੇ ਪੈਸੇ ਕਿਤੇ ਕੋਈ ਜ਼ਮੀਨ ਲੈਣ ਦੀ, ਤਾਂ ਯਾਰ ਹੁਣ ਤਾਂ ਸੋਚਦਾ ਹੀ ਨਹੀਂ ਬੰਦਾ ਵੀ ਕੱਲ ਨੂੰ ਇਹ ਸਕੀਮ ਚ ਆ ਕੇ ਤਾਂ ਫਿਰ ਆਪਣਾ ਦਾ ਕੀਤਾ ਕਰਾਇਆ ਖੂਹ 'ਚ। ਮੇਰੀ ਦੁਕਾਨ ਨੂੰ ਕਹਿ ਦੇਣ ਵੀ ਤੇਰੀ ਦੁਕਾਨ ਦਾ ਸ਼ਟਰ ਬੰਦ ਆ, ਤੈਨੂੰ ਸਾਲ ਦਾ ਲੱਖ ਰੁਪਈਆ ਦੇਵਾਂਗੇ ਯਾਰ। ਯਾਰ ਮੇਰੇ ਦੋ ਜਵਾਕ ਆ ਜਿਨ੍ਹਾਂ ਦੀ ਦੋ ਤੋਂ ਢਾਈ ਲੱਖ ਰੁਪਈਆ ਸਾਲ ਦੀ ਫੀਸ ਬਣਦੀ ਹੈ ਸਕੂਲ ਦੀ, ਉਹ ਮੈਂ ਕਿੱਥੋਂ ਭਰੂੰਗਾ ਯਾਰ? ਉਹ ਮੇਰੀ ਰੁਜ਼ਗਾਰ ਡੇਲੀ ਦਾ ਕਿਵੇਂ ਚੱਲੂਗਾ?